Rajvir Jawanda ਦੀ ਮੌਤ ਨੂੰ ਲੈ ਕੇ ਪਿਆ ਵੱਡਾ ਰੌਲਾ। ਲੇਕਿਨ ਇੱਕ ਵਾਰ ਫਿਰ ਮਾਮਲਾ ਜਿਹੜਾ ਹੈ ਪੂਰੀ ਤਰ੍ਹਾਂ ਗਰਮਾ ਗਿਆ ਹੈ ਕਿ ਆਖਰਕਾਰ rajvir jwanda ਦੀ ਮੌਤ ਹੋਈ ਕਿਵੇਂ। ਜਿਹੜੇ ਸ਼ੁਭ ਚਿੰਤਕ ਨੇ, ਚਾਹਣ ਵਾਲੇ ਨੇ rajvir jwanda ਦੇ, ਉਹ ਸਰਕਾਰ ਦੇ ਕੋਲੋਂ ਮੰਗ ਕਰ ਰਹੇ ਨੇ ਕਿ ਇਹ ਇੱਕ ਸਿਆਸੀ ਕਤਲ ਹੈ, ਇਹ ਮਰੇ ਇਹਨਾਂ ਦਾ ਐਕਸੀਡੈਂਟ ਨਹੀਂ ਹੋਇਆ, ਐਕਸੀਡੈਂਟ ਕਰਵਾਇਆ ਗਿਆ ਹੈ ਜਾਂ ਵੈਸੇ ਮਾਰ ਦਿੱਤਾ ਹੈ ਅਤੇ ਇਸ ਨੂੰ ਐਕਸੀਡੈਂਟ ਦਾ ਰੂਪ ਦੇ ਦਿੱਤਾ ਗਿਆ ਹੈ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Rajvir Jawanda ਦੀ ਮੌਤ ਨੂੰ ਲੈ ਕੇ ਬੜੀ ਵੱਡੀ ਨਿਊਜ਼ ਆ ਗਈ ਹੈ। ਕਿਹਾ ਜਾ ਰਿਹਾ ਕਿ rajvir jwanda ਨੂੰ ਕਤਲ ਕੀਤਾ ਗਿਆ ਹੈ, ਕਿਉਂਕਿ rajvir jwanda ਦੇ ਬਾਈਕ ਦੇ ਉੱਤੇ ਦੋ ਕੈਮਰੇ ਹੁੰਦੇ ਸਨ ਗੋਪ੍ਰੋ, ਲੇਕਿਨ ਅ, ਜਿਸ ਦਿਨ rajvir jwanda ਦਾ ਅ, ਅ, ਐਕਸੀਡੈਂਟ ਹੋਇਆ ਉਸ ਦਿਨ rajvir jwanda ਦੇ ਕੈਮਰਿਆਂ ਦੇ ਵਿੱਚ ਕੋਈ ਵੀ ਵੀਡੀਓ ਨਹੀਂ ਸੀ। Rajvir jwanda ਦੇ ਕੈਮਰੇ ਕਿਉਂ ਆਫ ਕੀਤੇ ਗਏ ਸਨ? Rajvir jwanda ਦੇ ਦੋਸਤ ਜਿਹੜੇ ਉਹਨਾਂ ਦੇ ਨਾਲ ਸਨ, ਉਹਨਾਂ ਨੇ ਕੋਈ ਬਿਆਨ ਕਿਉਂ ਨਹੀਂ ਦਿੱਤਾ? ਕਿ ਦੀਪ ਸਿੱਧੂ ਦੀ ਤਰ੍ਹਾਂ rajvir jwanda ਨੂੰ ਵੀ ਕਤਲ ਕੀਤਾ ਗਿਆ ਹੈ? ਅ, ਇਹ ਸਾਰਾ ਕੀ ਮਾਮਲਾ ਹੈ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
Rajvir Jawanda ਦੀ ਮੌਤ ਨੂੰ ਲੈ ਕੇ ਪਿਆ ਵੱਡਾ ਰੌਲਾ। ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀਆਂ ਨੇ ਵੱਡੇ ਪੱਧਰ ਤੇ ਅਰਦਾਸਾਂ ਕੀਤੀਆਂ rajvir jwanda ਵਾਸਤੇ, ਕਿਉਂਕਿ ਇਹ ਬੇਨਤੀ ਕੀਤੀ ਗਈ ਸੀ rajvir jwanda ਦੀ ਮਾਤਾ, ਪਤਨੀ, ਉਹਨਾਂ ਦੇ ਬੱਚਿਆਂ ਵੱਲੋਂ, ਅਤੇ ਦੂਸਰੇ ਪਾਸੇ ਪੰਜਾਬ ਦੀ ਸਾਰੀ ਗਾਇਕ ਇੰਡਸਟਰੀ ਦੁੱਖ ਦੇ ਵਿੱਚ ਖੜ ਗਈ rajvir jwanda ਦੇ ਪਰਿਵਾਰ ਦੇ ਨਾਲ। ਸੋਸ਼ਲ ਮੀਡੀਆ ਤੇ ਹਰ ਇੱਕ ਗਾਇਕ ਵੱਲੋਂ ਪੋਸਟਾਂ ਪਾਈਆਂ ਗਈਆਂ ਕਿ rajvir jwanda ਵਾਸਤੇ ਅਰਦਾਸ ਕੀਤੀ ਜਾਵੇ। Rajvir jwanda Mohali ਦੇ ਫੋਰਟਿਸ ਹਸਪਤਾਲ ਦੇ ਵਿੱਚ ਮੌਤ ਅਤੇ ਜ਼ਿੰਦਗੀ ਦੀ ਲੜਾਈ ਲੜਾਈ ਲੜਦੇ ਰਹੇ। ਲੜਾਈ ਲੜਦੇ ਲੜਦੇ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਪੰਜਾਂ ਤੱਤਾਂ ਦੇ ਵਿੱਚ ਵਿਲੀਨ ਹੋ ਕੇ ਉਹਨਾਂ ਦਾ ਸੰਸਕਾਰ ਉਹਨਾਂ ਦੇ ਪੌਣਾ ਪਿੰਡ ਦੇ ਵਿੱਚ ਕਰ ਦਿੱਤਾ ਗਿਆ। ਲੇਕਿਨ ਇੱਕ ਵਾਰ ਫਿਰ ਮਾਮਲਾ ਜਿਹੜਾ ਹੈ ਪੂਰੀ ਤਰ੍ਹਾਂ ਗਰਮਾ ਗਿਆ ਹੈ ਕਿ ਆਖਰਕਾਰ rajvir jwanda ਦੀ ਮੌਤ ਹੋਈ ਕਿਵੇਂ। ਜਿਹੜੇ ਸ਼ੁਭ ਚਿੰਤਕ ਨੇ, ਚਾਹਣ ਵਾਲੇ ਨੇ rajvir jwanda ਦੇ, ਉਹ ਸਰਕਾਰ ਦੇ ਕੋਲੋਂ ਮੰਗ ਕਰ ਰਹੇ ਨੇ ਕਿ ਇਹ ਇੱਕ ਸਿਆਸੀ ਕਤਲ ਹੈ, ਇਹ ਮਰੇ ਇਹਨਾਂ ਦਾ ਐਕਸੀਡੈਂਟ ਨਹੀਂ ਹੋਇਆ, ਐਕਸੀਡੈਂਟ ਕਰਵਾਇਆ ਗਿਆ ਹੈ ਜਾਂ ਵੈਸੇ ਮਾਰ ਦਿੱਤਾ ਹੈ ਅਤੇ ਇਸ ਨੂੰ ਐਕਸੀਡੈਂਟ ਦਾ ਰੂਪ ਦੇ ਦਿੱਤਾ ਗਿਆ ਹੈ। ਕਿਉਂਕਿ ਜਿਹੜੇ rajvir jwanda ਦੇ ਚਾਹਣ ਵਾਲੇ ਨੇ, rajvir jwanda ਦੇ ਜਿਹੜੇ ਪ੍ਰਸ਼ੰਸਕ ਨੇ, Rajvir Jawanda ਦੇ ਜਿਹੜੇ ਫੈਨਸ ਨੇ, ਉਹਨਾਂ ਵੱਲੋਂ ਲਗਾਤਾਰ ਹੁਣ ਮੰਗ ਕੀਤੀ ਜਾ ਰਹੀ ਹੈ ਕਿ rajvir jwanda ਦੀ ਮੌਤ ਦਾ ਸਾਨੂੰ ਅਤੇ ਉਹਨਾਂ ਦੀ ਮਾਤਾ, ਪਤਨੀ ਅਤੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਕੀ ਸੱਚਮੁੱਚ rajvir jwanda ਦਾ accident ਹੋਇਆ ਜਾਂ ਜਾਣ ਬੁੱਝ ਕੇ ਕਿਸੇ ਨੇ ਇਸ ਨੂੰ ਐਕਸੀਡੈਂਟ ਦਾ ਰੂਪ ਦੇ ਦਿੱਤਾ? ਚਾਰ ਤੋਂ ਪੰਜ ਗੱਲਾਂ ਜਿਹੜੀਆਂ ਪ੍ਰਸ਼ੰਸਕਾਂ ਵੱਲੋਂ ਪੁੱਛੀਆਂ ਜਾ ਰਹੀਆਂ ਨੇ, ਜਿਹੜੀਆਂ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ, ਉਹਨਾਂ ਗੱਲਾਂ ਨੂੰ ਲੈ ਕੇ ਸ਼ੱਕ ਜ਼ਾਹਿਰ ਕੀਤੇ ਜਾ ਰਹੇ ਨੇ ਕਿ rajvir jwanda ਦਾ accident ਨਹੀਂ ਹੋਇਆ, ਉਸ ਦਾ ਕਤਲ ਹੋਇਆ ਹੈ। ਪਹਿਲੀ ਗੱਲ ਉਹਨਾਂ ਨੇ ਕਹੀ ਹੈ ਕਿ ਹਮੇਸ਼ਾ ਵਾਲਾ GoPro camera ਉਸ ਦਿਨ ਕਿਉਂ ਨਹੀਂ ਸੀ? ਹਮੇਸ਼ਾ ਹੀ ਜਦੋਂ ਹੈਲਮਟ ਲਾਉਂਦੇ ਸੀ, ਅਗਲੇ ਪਾਸੇ ਇੱਕ GoPro camera ਲੱਗਿਆ ਹੁੰਦਾ ਸੀ, ਉਸ ਦਿਨ ਕਿਉਂ ਨਹੀਂ ਲੱਗਿਆ ਹੋਇਆ ਸੀ? ਜੇ ਲੱਗਿਆ ਹੋਇਆ ਸੀ ਤੇ ਉਹ ਕੈਮਰਾ, ਉਸ ਕੈਮਰੇ ਦੀ ਵੀਡੀਓ ਜਿਹੜੀ ਰਿਕਾਰਡਿੰਗ ਹੁੰਦੀ ਹੈ, ਉਹ ਸਾਹਮਣੇ ਕਿਉਂ ਨਹੀਂ ਕੀਤੀ ਸਰਕਾਰ ਵੱਲੋਂ? ਦੂਸਰੇ ਪਾਸੇ ਨਾਲ ਦੇ ਰਾਈਡਰ ਕਿੱਥੇ ਗਏ? ਕੋਈ ਸਾਹਮਣੇ ਕਿਉਂ ਨਹੀਂ ਆਇਆ? Rajvir Jawanda ਜਦੋਂ ਹਿਮਾਚਲ ਵੱਲ ਜਾ ਰਹੇ ਸੀ, ਉਹ ਇਕੱਲੇ ਨਹੀਂ ਸੀ, ਉਹਨਾਂ ਦੇ ਨਾਲ ਉਹਨਾਂ ਦੇ ਛੇ ਤੋਂ ਸੱਤ ਦੋਸਤ ਵੀ ਸੀ। ਉਹਨਾਂ ਦੇ ਦੋਸਤ ਕੈਮਰੇ ਦੇ ਸਾਹਮਣੇ ਕਿਉਂ ਨਹੀਂ ਆਏ? ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਖੁਲਾਸਾ rajvir jwanda ਨੂੰ ਲੈ ਕੇ ਕਿਉਂ ਨਹੀਂ ਕੀਤਾ? ਆਖਰਕਾਰ ਛੇ ਤੋਂ ਸੱਤ ਜਿਹੜੇ rajvir jwanda ਦੇ ਨਾਲ ਦੇ ਰਾਈਡਰ ਸੀ, ਜਿਹੜੇ ਬਾਈਕ ਰਾਈਡ ਕਰ ਰਹੇ ਸੀ, ਉਹ ਸੋਸ਼ਲ ਮੀਡੀਆ ਤੇ ਜਾਂ ਵੱਖ-ਵੱਖ ਚੈਨਲਾਂ ਉੱਤੇ ਕਿਉਂ ਨਹੀਂ ਆਏ rajvir jwanda ਦੇ ਐਕਸੀਡੈਂਟ ਨੂੰ ਐਕਸਪਲੇਨ ਕਰਨ ਵਾਸਤੇ? ਐਟਲੀਸਟ ਉਹਨਾਂ ਨੂੰ rajvir jwanda ਦੇ ਨਾਲ ਜਿਹੜਾ ਐਕਸੀਡੈਂਟ ਹੋਇਆ ਐਕਸਪਲੇਨ ਕਰਨਾ ਚਾਹੀਦਾ ਸੀ। ਤੀਜੀ ਗੱਲ, ਐਕਸੀਡੈਂਟ ਹੋਣ ਮਗਰੋਂ ਐਂਬੂਲੈਂਸ ਕਿਉਂ ਨਹੀਂ ਬੁਲਾਈ ਗਈ? ਸਾਰਿਆਂ ਦੇ ਕੋਲ ਐਂਬੂਲੈਂਸ ਦੇ ਨੰਬਰ ਹੁੰਦੇ ਨੇ, ਕਿਉਂਕਿ ਸੋਸ਼ਲ ਮੀਡੀਆ ਦਾ ਦੌਰ ਹੈ, ਲੇਕਿਨ ਐਂਬੂਲੈਂਸ ਕਿਉਂ ਨਹੀਂ ਬੁਲਾਈ ਗਈ? ਪ੍ਰਾਈਵੇਟ ਗੱਡੀ ਤੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਿਉਂ ਕਰਵਾਇਆ ਗਿਆ? ਚੌਥਾ ਸਭ ਤੋਂ ਵੱਡਾ ਸਵਾਲ, ਹੈਲਮਟ ਤੇ ਜੈਕਟ ਪਾਉਣ ਦੇ ਬਾਵਜੂਦ ਵੀ ਅੰਦਰਲੀਆਂ ਸੱਟਾਂ ਕਿਵੇਂ? ਹੈਲਮਟ, ਜੈਕਟ ਅਤੇ ਹੋਰ ਜਿਹੜੇ ਇਕਵਿਪਮੈਂਟਸ ਉਹਨਾਂ ਨੇ ਪਾਏ ਹੋਏ ਸੀ, ਉਹ ਸਾਰੇ ਫੋਰਨ ਦੇ ਸੀ, ਫਿਰ ਅੰਦਰੂਨੀ ਇੰਨੀਆਂ ਸੱਟਾਂ ਡੂੰਘੀਆਂ ਕਿਵੇਂ ਲੱਗੀਆਂ? ਸ਼ੱਕ ਦੀ ਸੂਈ ਉਹਨਾਂ ਰਾਈਡਰਾਂ ਤੇ ਜਿਹੜੇ ਰਾਈਡਰ rajvir jwanda ਦੇ ਨਾਲ ਸੀ। ਇੱਕ ਪਾਸੇ ਪਰਿਵਾਰ, ਪਰਿਵਾਰ ਦੇ ਵਿੱਚ ਉਹਨਾਂ ਦੀ ਮਾਤਾ, ਪਰਿਵਾਰ ਦੇ ਵਿੱਚ ਉਹਨਾਂ ਦੀ ਪਤਨੀ, ਪਰਿਵਾਰ ਦੇ ਵਿੱਚ ਉਹਨਾਂ ਦੇ ਬੱਚੇ ਅਤੇ ਲੱਖਾਂ ਫੈਨਸ, ਲੱਖਾਂ ਪੰਜਾਬੀ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ, ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਪੰਜਾਬੀ ਗਾਇਕ ਇੰਡਸਟਰੀ ਦੇ ਵਿੱਚ ਮਾਤਮ ਛਾਇਆ ਹੋਇਆ ਹੈ, ਸੋਗ ਦੀ ਲਹਿਰ ਹੈ ਕਿ ਆਖਰਕਾਰ rajvir jwanda ਦਾ ਇਹ ਭਿਆਨਕ ਐਕਸੀਡੈਂਟ ਕਿਵੇਂ ਹੋ ਗਿਆ। rajvir jwanda ਦਾ ਭਿਆਨਕ ਐਕਸੀਡੈਂਟ ਹੋਣ ਦੇ ਕਾਰਨ ਇੱਕ ਬਾਰੇ ਕਾਊ ਦੀ ਗੱਲ, ਕਾਊ ਸੈਸ ਦੀ ਗੱਲ ਕਹੀ ਜਾ ਰਹੀ ਹੈ। ਹਾਈ ਕੋਰਟ ਦੇ ਵਿੱਚ ਕੇਸ ਲਗਾ ਦਿੱਤਾ ਗਿਆ ਹੈ rajvir jwanda ਨੂੰ ਲੈ ਕੇ। ਤੇ ਦੂਸਰੇ ਪਾਸੇ ਜਿਹੜੇ ਮੈਂ ਚਾਰ ਪੁਆਇੰਟ ਦੱਸੇ ਨੇ, ਜਿਹੜੇ ਸੋਸ਼ਲ ਮੀਡੀਆ ਤੇ ਬਖੂਬੀ ਦੇ ਨਾਲ ਵਾਇਰਲ ਹੋ ਰਹੇ ਨੇ, ਇਹਨਾਂ ਦਾ ਸਪਸ਼ਟੀਕਰਨ ਕੌਣ ਦੇਵੇਗਾ? ਪਹਿਲਾਂ ਦੱਸ ਦੇਣਾ, ਹਮੇਸ਼ਾ ਵਾਲਾ ਗੋਪਰੋ ਕੈਮਰਾ ਉਸ ਦਿਨ ਕਿਉਂ ਨਹੀਂ ਸੀ? ਦੂਸਰਾ, ਨਾਲ ਦੇ ਰਾਈਡਰ ਕਿੱਥੇ ਗਏ, ਕੋਈ ਸਾਹਮਣੇ ਕਿਉਂ ਨਹੀਂ ਆਇਆ? ਥਰਡ ਕਾਰਨ, ਐਕਸੀਡੈਂਟ ਹੋਣ ਮਗਰੋਂ ਐਂਬੂਲੈਂਸ ਕਿਉਂ ਨਹੀਂ ਬੁਲਾਈ ਗਈ? ਚੌਥਾ ਕਾਰਨ, ਹੈਲਮਟ ਤੇ ਜੈਕਟ ਪਾਉਣ ਦੇ ਬਾਵਜੂਦ ਵੀ ਅੰਦਰਲੀਆਂ ਸੱਟਾਂ ਇੰਨੀਆਂ ਡੂੰਘੀਆਂ ਕਿਵੇਂ ਲੱਗੀਆਂ rajvir jwanda ਨੂੰ? rajvir jwanda ਦੀ ਮੌਤ ਹੁਣ rajvir jwanda ਦੇ ਚਾਹਣ ਵਾਲਿਆਂ ਵਾਸਤੇ ਇੱਕ ਵੱਡਾ ਸਸਪੈਂਸ ਬਣ ਗਈ ਹੈ ਅਤੇ ਉਹਦੇ ਚਾਹਣ ਵਾਲੇ ਮੰਗ ਕਰ ਰਹੇ ਨੇ ਕਿ ਇਸ ਉੱਤੇ ਸਾਨੂੰ ਸਪਸ਼ਟੀਕਰਨ ਦਿੱਤਾ ਜਾਵੇ। ਧੰਨਵਾਦ।
ਜੀ ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ rajvir jwanda ਦੀ ਐਕਸੀਡੈਂਟ ਵਾਲੀ ਮੌਤ ਨੂੰ ਲੈ ਕੇ ਬੜੇ ਹੀ ਵੱਡੇ ਸਵਾਲ ਚੁੱਕੇ ਗਏ ਨੇ। ਪਹਿਲਾ ਸਵਾਲ ਕਿ ਉਹਨਾਂ ਦੇ ਦੋਸਤ ਜਿਹੜੇ ਸਨ ਉਹ ਕੈਮਰੇ ਦੇ ਸਾਹਮਣੇ ਕਿਉਂ ਨਹੀਂ ਆਏ, ਕਿਸੇ ਮੀਡੀਆ ਚੈਨਲ ਤੇ ਉਹਨਾਂ ਨੇ ਕਿਉਂ ਇੰਟਰਵਿਊ ਨਹੀਂ ਦਿੱਤਾ ਤੇ ਕਿਉਂ ਨਹੀਂ ਉਹਨਾਂ ਨੇ ਦੱਸਿਆ ਕਿ ਐਕਸੀਡੈਂਟ ਕਿਸ ਤਰ੍ਹਾਂ ਹੋਇਆ। ਦੂਸਰਾ ਸਵਾਲ, ਐਨੀ ਇੰਪੋਰਟੈਂਟ ਜੈਕਟ ਤੇ ਹੈਲਮਟ ਉਹਨਾਂ ਨੇ ਪਾਇਆ ਸੀ, ਉਸ ਦੇ ਬਾਵਜੂਦ ਇੰਨੀਆਂ ਡੂੰਘੀਆਂ ਸੱਟਾਂ ਕਿਵੇਂ ਉਹਨਾਂ ਨੂੰ ਲੱਗ ਗਈਆਂ। ਤੀਸਰਾ ਸਵਾਲ, ਉਹਨਾਂ ਦਾ ਗੋਪਰੋ ਕੈਮਰਾ ਜਿਹੜਾ ਹਰ ਵੇਲੇ ਔਨ ਹੁੰਦਾ ਸੀ, ਉਸ ਐਕਸੀਡੈਂਟ ਦੇ ਦੌਰਾਨ ਉਹਨਾਂ ਦੇ ਦੋ ਗੋਪਰੋ ਕੈਮਰੇ ਉਹ ਕਿਉਂ ਆਫ ਕੀਤੇ ਗਏ ਸਨ ਤੇ ਉਹਨਾਂ ਦੇ ਐਕਸੀਡੈਂਟ ਤੋਂ ਬਾਅਦ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਕਿਉਂ ਟਰਾਂਸਫਰ ਨਹੀਂ ਕੀਤਾ ਗਿਆ, ਕਿਉਂਕਿ ਐਕਸੀਡੈਂਟ ਤੋਂ ਬਾਅਦ ਉਹਨਾਂ ਦੀ ਗਰਦਨ ਹਿੱਲਣ ਦੀ ਵਜ੍ਹਾ ਤੋਂ ਉਹਨਾਂ ਦਾ ਦਿਮਾਗ ਜਿਹੜਾ ਡੈੱਡ ਹੋ ਸਕਦਾ। ਤੇ ਇਹ ਸਾਰੇ ਸਵਾਲ rajvir jwanda ਦੀ ਫੈਮਿਲੀ ਤੇ ਉਹਨਾਂ ਦੇ ਫੈਨਸ ਦੇ ਵੱਲੋਂ ਚੁੱਕੇ ਜਾ ਰਹੇ ਨੇ ਤੇ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਜਿਵੇਂ ਦੀਪ ਸਿੱਧੂ ਨੂੰ ਇੱਕ ਕਾਰ ਹਾਦਸੇ ਦੇ ਵਿੱਚ ਮਾਰ ਦਿੱਤਾ ਗਿਆ, ਕਿ rajvir jwanda ਦਾ ਐਕਸੀਡੈਂਟ ਵੀ ਸਿਰਫ ਇੱਕ ਡਰਾਮਾ ਹੈ, ਇਹਦੇ ਪਿੱਛੇ ਕੋਈ ਹੋਰ ਚਾਲ ਹੈ, ਕਿਉਂਕਿ ਪੰਜਾਬ ਦੇ ਵਿੱਚ ਸਿੱਖਾਂ ਦੇ ਉੱਤੇ ਟਾਰਗੇਟ ਕੀਤਾ ਜਾਂਦਾ ਹੈ। ਸਿੱਧੂ ਮੂਸੇਵਾਲਾ, ਦੀਪ ਸਿੱਧੂ, ਇਸ ਤਰ੍ਹਾਂ ਬਹੁਤ ਸੇ ਸਿੱਖ ਨੌਜਵਾਨਾਂ ਨੂੰ ਟਾਰਗੇਟ ਕੀਤਾ ਗਿਆ ਹੈ ਤੇ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਕਿ rajvir jwanda ਨੂੰ ਵੀ ਇਸੇ ਤਰ੍ਹਾਂ ਕਤਲ ਕੀਤਾ ਜਾ ਸਕਦਾ ਸੀ। ਤੇ ਕਿਉਂਕਿ ਉਹਨਾਂ ਦੇ ਦੋਸਤ ਜਿਹੜੇ ਨੇ ਕੈਮਰੇ ਦੇ ਸਾਹਮਣੇ ਨਹੀਂ ਆਏ, ਉਹਨਾਂ ਜੈਕਟ ਪਾਈ ਸੀ, ਇਕਵਿਪਮੈਂਟ ਪਾਇਆ ਸੀ ਸੇਫਟੀ, ਉਹਦੇ ਬਾਵਜੂਦ ਇੰਨੀਆਂ ਡੂੰਘੀਆਂ ਸੱਟਾਂ ਕਿਵੇਂ ਵੱਜ ਗਈਆਂ, ਐਂਬੂਲੈਂਸ ਨਹੀਂ ਬੁਲਾਈ ਗਈ, ਉਹਨਾਂ ਦੇ ਕੈਮਰੇ ਤੋਂ ਕਿਸੇ ਤਰ੍ਹਾਂ ਦਾ ਵੀ ਕੋਈ ਰਿਕਾਰਡ ਨਹੀਂ ਆਇਆ ਕਿ ਉਹਨਾਂ ਦਾ ਐਕਸੀਡੈਂਟ ਹੋਇਆ ਗਾ- ਗਾਏ ਦੇ ਨਾਲ। ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਦੇ ਬਾਰੇ, rajvir jwanda ਦੀ ਮੌਤ ਨੂੰ ਲੈ ਕੇ ਜਿਹੜੀ ਕੰਟਰੋਵਰਸੀ ਕ੍ਰੀਏਟ ਹੋਈ ਹੈ ਇਹਦੇ ਬਾਰੇ 'ਚ? ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ। ਗੁੱਡ ਬਾਏ, ਅੱਲਾ ਹਾਫਿਜ਼।